ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਅੱਜ ਲੱਗੇ ਵੇ ਤੇ ਕਣ ਦੇਖਣ ਬਈ ਪਲਕਣ ਤੋਂ ਲੱਗਦਾ, ਬਾਕੀ ਦੱਸਿਓ ਵੀ ਕਾਰਨ ਕਿਆ ਹੈ ਕਿ ਯਾਰ ਇਹ ਦਵਾਈ ਪਾਈਏ ਇੰਨਾ ਪਤਾ ਹੈ ਨਹੀਂ, ਉਹਦੇ ਗਾਣੇ ਲਾਇਆ ਪਹਿਲੀ ਵਾਰੀ ਆ। ਮੈਂ ਜਗਦੀਪ, ਇਹ ਪੀਲਾ ਜਿਹਾ ਕਾਹਤੇ ਲੱਗਦਾ? ਹੂੰ ਕਿ ਉਹੀ ਆ?
ਕਿਆ ਕਹਿੰਦੇ
ਮੈਂ ਕਹਿੰਦਾ ਯਾਰ ਉਹੀ ਲੱਗਦਾ
ਇਹ ਸਾਲਾ ਜੰਮਦਾ ਬਹੁਤ ਆ ਦੇ ਵਿੱਚ ਜੰਮਿਆ ਬਾਅਦ ਚ ਜਿਹੜਾ ਇਹ ਪਾਣੀ ਲੱਗੇ ਤੇ ਜੰਮਿਆ ਸਾਰਾ।
ਜਿਹੜਾ ਥੱਲੇ ਰਹਿ ਗਿਆ, ਪਾਣੀ ਲੱਗੇ ਤੇ ਜੰਮ ਰਿਹਾ ਕਿ ਉਹੀ ਲੱਗਦਾ ਪੀਲਾ ਇਹ? ਯਾਰ ਦੂਰ ਤੇ ਲੱਗਦਾ, ਪੀਲੀ ਹੁੰਦੀ ਆ ਉੱਪਰ ਤੇ ਇਹ।
ਨਹੀਂ, ਉੱਪਰ ਕਿਨਾਰੀ ਜੀ ਤਾਂ ਹੁੰਦੀ ਆ।
ਹਾਂ ਹੂੰ
ਜਿਹੜਾ ਉਹ ਥੋੜਾ ਜਿਹਾ ਇਹ ਹਲੇ ਛੋਟਾ ਲੱਗਦਾ, ਜਿਹੜਾ ਉਹ ਪੈਰਾਂ ਸਿਰ ਜਿਹਾ ਸਿੱਧੇ ਖੜੇ ਆ, ਉਹ ਲੋਟ ਲੱਗਦੇ ਆ। ਦੂਰ ਤੇ ਹੋਰ ਤਰ੍ਹਾਂ ਲੱਗਦਾ, ਕੋਲ ਤੇ ਹੋਰ ਤਰ੍ਹਾਂ ਲੱਗਦਾ।
ਉਹੀ ਕਹਿੰਦਾ ਮੈਂ ਤੈਨੂੰ, ਰੇਰੂ ਪਾ ਦਿੰਦੇ ਆ ਡਾਇਆ ਥੋੜਾ ਜਿਹਾ।
ਆਹੋ, ਨਾ
ਕੱਖ ਤਾਂ ਨਹੀਂ ਜੰਮਿਆ ਉਹਨਾਂ
ਨਾ ਮਾੜਾ ਮੋਟਾ ਅੱਗੇ ਤਾਂ ਗੁੱਲੀ ਡੰਡਾ ਜਾਈਏ।
ਜਿਹੜੇ ਹਿਸਾਬ ਨਾਲ ਐਂ ਲੱਗਦਾ ਤਾਂ ਪਹਿਲਾਂ ਵੀ ਬਹੁਤ ਜੰਮੂਗਾ। ਇੱਧਰ ਬੜਾ ਲੱਗਦਾ, ਇੱਧਰ
ਆਲੂ ਹਾਂ ਹਾਂ ਠੀਕ ਹੈ।
ਜਿੱਧਰ ਆ ਉੱਚਾ ਏ।
ਅੱਜ ਤਾਂ ਮੈਂ ਉਦੋਂ ਪਾਣੀ ਬਹੁਤ ਉਹਦੇ ਨਾਲ ਲਾਇਆ।
ਪਾਣੀ ਨੂੰ ਫੇਰ ਲਾਈ ਹੁਣ ਕੱਲ ਨੂੰ।
ਅੱਜ ਮੜਾ ਮੀਂਹ ਆ ਸਮਾਂ ਨਾਲੇ ਬਰਸੀਨ ਚ ਰੇਹ ਰੂ ਪਾਇਆ ਵਾ, ਬਰਸੀਨ ਨੂੰ ਲਾਉਣ ਨਾਲੇ ਇਹਦਾ।
ਹਮ ਜਦ ਬਰਸੀਨ ਨੂੰ ਲਾਉਂਗਾ ਨਾ, ਇਹਨੂੰ ਲਾ ਦੀ। ਇਹ ਤੇਰੀ ਸਰੋਂ ਬਹੁਤ ਪਲੀ ਹੋ ਰਹੀ ਆ, ਸਰੋਂ ਪਲੀ ਕਾਹਤੇ ਪੈ ਰਹੀ ਆ? ਹੂੰ
ਕਰ ਚੈੱਕ, ਨਹੀਂ ਉਹੀ ਲਾ ਦੇ ਮੈਂ ਤਾਂ ਪਾਣੀ।
ਇਹਨੂੰ ਵੀ ਪਾਣੀ ਲਾ ਦੇ ਮੈਂ ਕਹਿੰਦਾ ਹਨਾ।
ਮੈਂ ਕਹਿੰਦਾ ਹਾਲੇ ਸਪਰੇਅ ਕਰ ਦੇਣਾ।
ਸਪਰੇਅ ਤਾਂ ਕਰਨੀ ਓ ਆ, ਪਾਣੀ ਲਾ ਦੇਣਾ ਇੱਕ ਵਾਰੀ।
ਇਹ ਬੱਤ ਲੇਟ ਆਉਣਾ, ਹਾਂ ਗੁੱਲੀ ਡੰਡਾ ਵੱਧ ਜਾਣਾ।
ਗੁੱਲੀ ਡੰਡੇ ਦੀ ਕਰਕੇ ਪਾਣੀ ਲਾ ਦੇਣਾ, ਤਾਂ ਕਿ ਲੱਗਣਾ ਦੋ ਪੰਪ ਤਾਂ ਲੱਗਣੇ ਆ।
ਨਹੀਂ, ਸਪਰੇਅ ਕਰਕੇ ਪਾਣੀ ਲਾ ਦੂੰ।
ਹਾਂ ਹਾਂ ਟੌਪਿਕ ਕਿ ਲੀਡਰ ਕਰਨੀ ਆ?
ਆਹੋ
ਲੈ ਹੱਦਾ ਹੋ ਟੌਪਿਕ ਸਪਰੇਅ ਕਰਕੇ ਪਾਣੀ ਲਾ ਦੇ। ਪਾਣੀ ਕਰਕੇ ਖੜੀ ਐ, ਪਤਾ ਕਾਹਤੇ? ਇਹਨੂੰ ਤਾਂ ਸੁਹਾਗਾ ਨਹੀਂ ਮਾਰਿਆ।
ਹਾਂ ਹਾਂ
ਜੇ ਇਹਨੂੰ ਸੁਹਾਗਾ ਵੱਜਿਆ ਵਾ ਹੁੰਦਾ ਨਾ, ਫੇਰ ਇਹਨੂੰ ਗਿੱਲ ਰਹਿਣੀ ਸੀ।
ਹਾਂ, ਗੱਲ ਰਹਿਣੀ ਦੀ
ਇਹ ਰੂਟਾਵੇਟਰ ਵਾਲੇ ਕਰਕੇ ਪੋਲੀ ਆ, ਇੱਕ ਰੂਟਾਵੇਟਰ ਵਾਲੇ ਕਰਕੇ ਪੋਲੀ ਆ, ਉਹਦੇ ਕਰਕੇ ਫਿਰ ਇਹ ਖੜੀ ਆ।
ਬਾਇਆ ਹੋਇਆ ਵੀ ਬਹੁਤ ਆ। ਹੂੰ ਰੂਟਾਵੇਟਰ ਨਾਲ ਬਾਇਆ ਵੀ ਖਾਸੀ ਵਾਰ ਹੋਇਆ, ਜਮਾਂ ਹੀ ਬਰੀਕ ਕਰਿਆ ਉਹਦਾ ਵੀ।
ਚੱਲ ਕੋਈ ਨਹੀਂ। ਹੂੰ ਗੰਨਾ ਕਿਆ ਕਹਿੰਦਾ ਹੁਣ?
ਗੰਨਾ ਠੀਕ ਆ।
ਹੂੰ
ਗੰਨਾ ਮੈਨੂੰ ਐ ਲੱਗਦਾ ਵੀ ਵੱਢਣਾ ਪਊਗਾ ਹਾਲਾ ਮਾੜਾ ਮੋਟਾ ਉੱਪਰ ਦਾ। ਉੱਪਰ ਨੂੰ ਜ਼ਿਆਦਾ ਜਾਂਦਾ, ਤੇਰੇ ਵਾਲਾ ਉੱਪਰ ਨੂੰ ਘੱਟ ਜਾਂਦਾ।
ਮੇਰੇ ਵਾਲਾ ਤੇ ਪੰਜ ਦਿਨ ਬਾਅਦ ਆ,
ਆਹੋ, ਫਿਰ ਤੇਰੇ ਵਾਲਾ ਆਲੇ ਦੁਆਲੇ ਨੂੰ ਜ਼ਿਆਦਾ ਜਾਂਦਾ, ਉੱਪਰ ਨੂੰ ਘੱਟ ਜਾਂਦਾ। ਦੇਖ ਲਾ ਕੱਦ ਮਿਲਾ ਕੇ।
ਪੰਜ ਦਿਨ ਦਾ ਤਾਂ ਫਰਕ ਆ।
ਪਤਾ ਨਹੀਂ ਸਾਲਾ ਕਿਆ ਚੱਕਰ ਆ, ਮੈਂ ਹੁਣ ਵੀ ਆਹੀ ਦੇਖਦਾ ਹੁਣ ਤਾਂ ਵੀ ਉੱਪਰ ਨੂੰ ਸਾਲਾ ਜਾਂਦਾ ਜ਼ਿਆਦਾ ਜਾਂਦਾ।
ਹੂੰ ਨਹੀਂ, ਮੇਰੇ ਵਾਲਾ ਹਜੇ ਉੱਪਰ ਨੂੰ ਤਾਂ ਨਹੀਂ ਜਾ ਰਿਹਾ ਨਾ, ਕਿਉਂਕਿ ਹਜੇ ਜਰਮੀਨੇਸ਼ਨ ਤੇਰੇ ਨਾਲੋਂ ਘੱਟ ਆ।
ਪਤਾ ਨਹੀਂ ਹਲੇ ਤਾਂ ਪਾਣੀ ਘੱਟ, ਇੱਕ ਹੋਰ ਲੱਗਣਾ ਮੇਰਾ ਪਾਣੀ, ਤੇਰਾ ਤਾਂ ਹਲੇ ਗਿੱਲਾ ਪਿਆ ਖੇਤ ਕਿ ਨਹੀਂ।
ਮੈਂ ਤਾਂ ਹਲੇ ਪੰਜ ਸੱਤ ਦਿਨ ਨਹੀਂ ਲਾਉਣਾ ਪਾਣੀ, ਜੇ ਮੀਂਹ ਪੈ ਗਿਆ ਫਿਰ ਲੋਟੇ ਆ।
ਉਹੀ ਗੱਲ ਆ। ਆਹੋ, ਮੈਂ ਵੀ ਤਾਂ ਹੀ ਨਹੀਂ ਇਹਨੂੰ ਬਰਸੀਨ ਨੂੰ, ਮੈਂ ਮੀਂਹ ਜਿਹਾ ਦੇਖ ਲਈਏ, ਜੇ ਪੈ ਗਿਆ ਠੀਕ ਆ, ਨਹੀਂ ਫਿਰ ਲਾ ਦਾਂਗੇ।
ਉਹ ਅੱਜ ਸੰਡੇ ਦਾ ਲਾਹਾ ਲਿੱਤਾ ਜਾ ਰਿਹਾ ਹੈ, ਸੰਡੇ ਦਾ।
ਕੱਖ ਵੱਢਣ ਦਾ, ਮੈਂ ਕੱਖ ਵੱਢਣ ਦਾ ਅੱਜ ਸੰਡੇ ਦਾ। ਮੈਂ ਗੰਨਾ ਦਾ ਠੀਕ ਆ, ਵਢਾਉਣਾ ਫੇਰ ਬਲਦ ਛੱਡ ਦੇ ਜਿਹੜਾ ਫਿਰਦਾ
ਉਹੀ ਆ, ਉਹ ਜਿੱਥੇ ਫਾਂਟਾਂ ਹੀ ਲਾਈਆਂ ਮੈਂ ਸੋਹਣਾ ਕਰ ਗਿਆ, ਮਾਂ ਲੈ ਕੇ ਘੁੰਮ ਜਾਣਾ ਸਾਲੇ ਨੂੰ ਦੋ ਤਿੰਨ ਦਿਨ।
ਵੀ ਬੱਦਰ ਤੇ ਖਾ ਲਾ ਹੈ।
ਹੋਰ ਕਿਆ, ਕੋਈ ਕੋਈ ਆ ਜਗਣਾ ਹੁਣ ਉਹ ਜ਼ਿਆਦਾ ਉਹ ਦੇ ਕਿੱਥੇ ਫਿਰਦਾ, ਡੇਢ ਡੇਢ ਦੋ ਦੋ ਫੁੱਟ ਦਾ ਹੋ ਚੱਲਿਆ ਉਹ ਵਿੱਚ ਵਿੱਚ ਕਿਤੇ ਕਿਤੇ ਦੇ ਉਹਦੇ।
ਗੰਨਾ। ਹੂੰ
ਹਾਂ, ਦੋ ਦੋ ਫੁੱਟ ਦਾ।
ਚੱਲ ਕੋਈ ਨਹੀਂ, ਠੀਕ ਆ। ਵਕਤ ਕਾ ਦੇਖਾਂਗੇ, ਲੋੜ ਪਈ ਵਢਾ ਦਾਂਗੇ, ਨਹੀਂ ਨਾ ਸਹੀ।
ਆਹੋ,
ਗੋਭੀ ਦਾ ਬਹੁਤ ਰੇਟ, ਜੇ ਗੋਭੀ ਲਾਈ ਵੀ ਹੁੰਦੀ ਗੋਭੀ ਨੇ ਪੈਸੇ ਵਟਾ ਦੇਣੇ ਤੇ ਉਹਦੇ ਗਾਣੇ।
ਰੇਟ ਤਾਂ ਹੈਗਾ ਹੀ ਆ ਬਾਈ।
ਸੱਠ ਰੁਪਏ, ਪੰਜਾਹ ਸੱਠ ਰੁਪਏ ਫਿਰਦੀ ਗੋਭੀ।
ਹੂੰ,
ਗੋਭੀ ਦਾ ਨਹੀਂ ਤਾਂ ਕਹੇ ਭਾਈ ਜਿੱਕਣਾ ਲੋਟ ਆਉਣਾ ਉਕਣੀ ਬੀਜ ਆਉਣਾ।
ਹੋਰ ਹੋਰ ਨਹੀਂ, ਲੇਟ ਤੇ ਗੋਭੀ ਨੂੰ ਵੀ ਥੋੜਾ ਲੇਟ,
ਗੋਭੀ ਨੂੰ ਲੇਟ ਤੇ ਹਾਂ, ਗੋਭੀ ਚਾਹੀਦੀ ਚੜ੍ਹਦੇ ਅਕਤੂਬਰ, ਚੜ੍ਹਦੇ ਅਕਤੂਬਰ ਚਾਹੀਦੀ ਗੋਭੀ।
ਥੋੜਾ ਨਹੀਂ ਜ਼ਿਆਦਾ ਲੇਟ ਤੇ। ਹਾਂ
ਜਿੱਕਣਾ ਮੈਂ ਘਰਾਂ ਲਾਈ ਤੀ ਚੜ੍ਹਦੇ ਅਕਤੂਬਰ ਲਾਈ ਵੀ, ਉਹ ਐਡੇ ਐਡੇ ਫੁੱਲ ਹੋਏ ਵੀ ਉਹਨੂੰ, ਉਹ ਚੀਜ਼ ਚਾਹੀਦੀ ਤੀ।
ਹਾਂ, ਹੂੰ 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 ਚੜ੍ਹਦੇ ਅਕਤੂਬਰ ਦੇ ਮਾੜੀ ਮੋਟੀ ਪਹਿਲਾਂ ਹੀ ਚਾਹੀਦੀ ਪੰਜ ਸੱਤ ਦਿਨ।
ਹੂੰ ਲਓ ਜੀ, ਹਵਾ ਬਹੁਤ ਚੱਲ ਪਈ ਅੱਜ, ਮੌਸਮ ਗੜਬੜ ਆ।
ਵੀਡੀਓ ਬਣਾਈ ਇੱਧਰ ਮੈਂ
ਮੈਨੂੰ ਐਂ ਲੱਗਦਾ ਬਈ ਮੀਂਹ ਮੂੰਹ ਆਊਗਾ, ਬਾਕੀ ਦੇਖਦੇ ਅੱਜ। ਇੱਧਰ ਮੋਟਰ ਵੀ ਬਦਲਣ ਲੱਗੇ ਅੱਜ, ਹੁਣ ਮਿਸਤਰੀ ਆ ਰਹੇ ਆ, ਚੱਕ ਕੇ ਲਿਆਂਦੀ ਤੀ। ਮੋਟਰ ਦਾ ਵੀ ਨੰਬਰ ਆ ਗਿਆ ਅੱਜ। ਆਈ ਤਾਂ ਕਈ ਦਿਨ ਦੀ ਪਈ ਆ, ਵਿਆਹਾਂ ਕਰਕੇ ਨੰਬਰ ਹੀ ਨਹੀਂ ਲੱਗਿਆ ਹੈਗਾ। ਹੁਣ ਉਹ ਤਰਫਾਲੀ ਜੀ ਲੈ ਕੇ ਆਉਂਦਾ, ਇਹਨੂੰ ਲਾਉਂਦੇ ਆ ਮਸ਼ੀਨ, ਨਟ ਖੋਲ ਕੇ ਫਿਰ ਬਦਲਦੇ ਆ। ਬਾਕੀ ਅੱਜ ਮੌਸਮ ਵੀ ਗੜਬੜ ਆ, ਦੇਖਦੇ ਆ ਕਿਆ ਕਹਿੰਦਾ। ਦੱਖਣ ਚੱਲਦਾ ਬਹੁਤ ਸਪੀਡ ਗੱਲ ਪੂਰਾ। ਬਾਕੀ ਦੇਖਦੇ ਸ਼ਾਮ ਤੱਕ ਕਿਆ ਬਣਦਾ ਕਿਆ ਨਹੀਂ। ਮਿਲੋ ਜੀ ਭੋਲੂ ਬਾਈ ਨੂੰ, ਇਹ ਵੀ ਮੰਨਦਾ ਨਹੀਂ ਗੱਲ ਕਿਸੇ ਦੀ।
ਠੀਕ ਆ ਜੀ।
ਮੈਂ ਕਿਹਾ ਵੀ ਹਵਾ ਬਹੁਤ ਚੱਲਦੀ ਨਾ ਪਾ ਰਹੇ, ਦੇਖ ਲੈ ਹੈ
ਉਹ ਮੂਡ ਦੀ ਗੱਲ ਹੁੰਦੀ ਆ, ਜਾਂ ਬੰਦੇ ਦਾ ਮੂਡ ਬਣਿਆ ਤਾਂ ਫੇਰ ਠੀਕ।
ਤੇ ਤਾਂ ਪਾ ਕੇ ਛੱਡੂੰਗਾ ਚਾਹੇ ਹਵਾ ਹੀ ਹੋਵੇ ਹੈ।
ਹਾਂ, ਹਵਾ ਹੋਵੇ ਜਾਂ ਹਨੇਰੀ ਹੋਵੇ, ਜਾਂ ਪਾਉਣਾ ਫੇਰ ਪਾਉਣਾ ਹੀ ਆ। ਵਰਦੀ ਬਦਲ ਲਈ ਨਾਲੇ ਹੁਣ ਮੈਂ ਤੈਨੂੰ ਪਤਾ ਹੀ ਹੈ, ਫਿਰ
ਤੇ ਵਰਦੀ ਬਦਲੋਗੀ ਫਿਰ ਤਾਂ ਪਾਉਣਾ ਹੀ ਪਾਉਣਾ ਹੈ।
ਫੇਰ ਤਾਂ ਪਾਉਣਾ ਹੀ ਪਾਉਣਾ।
ਹਵਾ ਵੀ ਖਾਸੀ ਚੱਲ ਗਈ, ਮੀਂਹ ਆਊਗਾ ਅੱਜ।
ਮੀਂਹ ਹੁਣ ਕਹਿੰਦੇ ਤਾਂ ਹੈ ਲਾ ਮੇਰੀ ਹੁੰਦੀ ਆ ਤੇ ਚਾਰਾ ਦੇਣ ਲੱਗ ਜਾਵਾਂ
ਤੇਰੀ ਭਵਿੱਖਬਾਣੀ ਸੋਹਣੀ ਹੁੰਦੀ ਹੈ। ਮੈਂ ਕਿਹਾ ਹੋਰ ਕਿਆ ਲੱਗ ਜਾ ਦੇਣ, ਭਵਿੱਖਬਾਣੀ ਵਧੀਆ ਕਰਦਾ ਹੁੰਦਾ ਮੀਂਹ ਦੀ। ਤੂੰ ਅੱਜ ਤਾਂ ਸਪਰੇਅ ਕਰਨੀ ਸੀ ਤੈਂ।
ਕਰਨੀ ਨਹੀਂ ਹੁਣ ਤੈਨੂੰ ਇਤਨੇ ਸਿੱਟ ਦੇਣੀ ਥੋੜੀ ਜਿਹੀ ਨਹੀਂ, ਪੰਜਾਹ ਸੱਠ ਗ੍ਰਾਮ ਇਹਨੇ ਵੀ ਥੋੜੋ
ਖੇਤ ਤਾਂ ਸੁੱਕ ਗਿਆ, ਕਿਹਦੇ ਨਾਲ ਗਿੱਲਾ
ਉਹਦਾ ਆ ਜਾ ਪੈਰ ਦਾ ਪਤਾ।
ਬਫੇ ਤਾਂ ਠੀਕ ਆ, ਫੇਰ ਪਾ ਦੇ ਜੇ ਪੈਰ ਦਬਦਾ।
ਹਾਂ, ਕਿੰਨੀ ਪਾ ਦਵਾਂ?
ਰੇਤਾ ਏ ਪਾ ਦੇ ਅੱਸੀ ਗ੍ਰਾਮ, ਸੌ ਗ੍ਰਾਮ ਪਾ ਦੇ।
ਹਾਂ, ਇੱਕ ਝੋਲੀ ਵੀ ਸਿੱਟ ਦੇਣਾ ਨੀ।
ਅੱਸੀ ਤੋਂ ਸੌ ਗ੍ਰਾਮ ਪੈ ਜਾਂਦੀ ਆ ਕਿੱਲੇ ਦੀ, ਡੇਢ ਸੌ ਵੀ ਪੈ ਜਾਂਦੀ ਆ ਜੇ ਗੁੱਲੀ ਡੰਡਾ ਜ਼ਿਆਦਾ ਏ।
ਹਾਂ, ਨਾ ਬਾਅਦ ਵਿੱਚ ਰੇ ਲੀਡਰ ਲੈਂਦੀ ਹੋਈ ਦਵਾਈ ਕਰਨੀ ਆ ਫਿਰ ਮੈਂ।
ਫਿਰ ਲੋੜੇ ਨਹੀਂ ਹੈ ਕਿ ਉਹਨੇ ਮਾਰ ਲੈਣਾ।
ਹਾਂ, ਲੋੜੇ ਮਾਰ ਲੈਂਦਾ ਬਹੁਤਾ ਵੀ ਨਾ ਮਾਰੇ, ਹਿਸਾਬ ਜਿਹਾ ਮਾਰੇ।
ਲੈ ਤੋ ਸਪਰੇਅ ਜ਼ਰੂਰੀ ਕਰਨੀ ਆ। ਓ
ਲੰਨਾ ਲੈ ਪਤਾ ਨਹੀਂ ਕਿਹੜੀ।
ਐਡਰੀਨੋ ਆ, ਸਜੈਂਟਾ ਦੀ ਆ।
ਹਾਂ,
ਦੋ ਸੌ ਦੀ
ਮੰਗਦਾ ਤਾਂ ਢਾਈ ਸੌ ਦਾ, ਮੈਂ ਕਿਹਾ ਡੇਢ ਸੌ ਦੀ ਲਿਆਇਆ ਮੈਂ, ਫਿਰ ਦੋ ਸੌ ਰੁਪਏ ਦੀ ਲੱਗੀ।
ਆ, ਇੰਨੇ ਕੁ ਦੀ ਉਹ ਡੇਢ ਦੋ ਸੌ ਦੀ ਆ ਜਿਹੜੀ ਐਡਰੀਨੋ ਆ।
ਹਾਂ, ਦਵਾਈ ਦਾ ਪੰਜ ਸੌ, ਸਾਢੇ ਚਾਰ ਸੌ, ਪਤਾ ਪੰਜ ਸੌ ਮੰਗੇ, ਜਿਹੜੀ ਸਿੰਜੈਂਟਾ ਦੀ ਆ ਲੀਟਰ ਉਹ ਇੰਨੇ, ਤੇ ਸਾਢੇ ਤਿੰਨ ਸੌ ਰੁਪਇਆ ਲਾਇਆ।
ਹੂੰ ਹੂੰ ਛਿੱਟਾ ਛੋਟਾ ਹੱਥ ਰੱਖ ਕੇ ਦੇ, ਕਿਤੇ ਲੰਬਾ ਹੱਥ ਛਾ ਕੇ ਛਿੱਟਾ ਦੇਵੇ, ਐਂ ਦੇਖ ਲੈ ਦੂਏ ਪਾਸੇ ਨੂੰ ਮਾਰਨਾ ਸਾਰੀ ਭਗਾ ਕੇ।
ਥੋੜਾ ਹੀ ਦਊਂਗਾ।
ਹਾਂ, ਫਾਂਟ ਛੋਟੀ ਰੱਖੀ, ਨਹੀਂ ਹਵਾ ਨੇ ਉਧਰ ਨੂੰ ਖਿੱਚ ਲੈ ਜਾਣਾ ਤੇਰਾ ਸਾਰੀ ਦੇ।
ਮੈਂ ਇੱਧਰ ਤੇ ਹੁਣ ਹਵਾ ਉੱਧਰ ਤੇ ਆਉਂਦੀ, ਉੱਧਰ ਤਾਂ ਚਾਹੇ ਦੋ ਕਿਆਰੇ ਜਿੰਨੀ ਲਿਆ ਮੈਂ ਫਾਟ
ਉਧਰ ਤਾਂ ਤਿੰਨ ਦੀ ਵੀ ਆ ਜਾਣੀ, ਇੱਧਰ ਤੇ ਨਹੀਂ ਜਾਣੀ ਹੈਗੀ,
ਯਾਰ ਝੋਲੀ ਤੋਂ ਵੀ
ਇੱਧਰ ਤੇ ਨਹੀਂ ਜਾਣੀ। ਤੇਰਾ ਹੋਰੇ ਪਾਸੇ ਨੂੰ ਹਵਾ ਮਾਰੀ ਜਾਣੀ।
ਚੱਲ ਦੇਖੀ ਜਾਓ, ਇਹ ਤਾਂ ਔਖਾ ਹੀ ਹੈ।
ਮੰਨਦਾ ਤਾਂ ਤੂੰ ਹੁੰਦਾ ਨਹੀਂ, ਉਹ ਇੱਥੇ ਤੇ ਸ਼ੁਰੂ ਕਰੂੰਗਾ। ਹਾਂ, ਹੋਰੇ ਪਾਸੇ ਨੂੰ ਲੰਘੀ ਜਾਣਾ। ਮੰਨਦਾ ਨਹੀਂ ਕਦੇ ਵੀ ਗੱਲ ਇਹ ਚੋਬਰ। ਮੈਂ ਕਿਹਾ ਸ਼ਾਮ ਨੂੰ ਬਾਲੀ ਵੀ ਹਵਾ ਹਟ ਜੂਗੀ, ਕਹਿੰਦਾ ਨਾ ਹੁਣ ਤਾਂ ਮੈਂ ਲਿਆਇਆ ਕਹਿੰਦਾ। ਹਵਾ ਵੀ ਇੱਕੋ ਲਗਤ ਬਹੁਤ ਤੇਜ਼ ਹੋ ਗਈ, ਪਹਿਲਾਂ ਹੈ ਵੀ ਨਹੀਂ ਸੀ, ਹੁਣ ਇੱਕੋ ਲਗਤ ਹਵਾ ਚੱਲ ਪਈ। ਬਾਕੀ ਦੇਖਦੇ ਸ਼ਾਮ ਤੱਕ ਮੌਸਮ ਹੀ ਦੱਸਦਾ ਹੈਗਾ, ਜੇ ਪੈ ਜਾਵੇ ਚਾਰ ਗਿਣੀਆਂ। ਚਲੋ ਦੇਖਦੇ ਜੀ, ਉਧਰ ਮੋਟਰ ਵਾਲਾ ਵੀ ਆਉਣੇ ਵਾਲਾ ਬਾਈ, ਮੋਟਰ ਕੱਢੀਏ। ਲੋ ਜੀ, ਮਹੀਨੇ ਬਾਅਦ ਅੱਜ ਵਾਰੀ ਆਈ ਹੈ ਬੋਲੂ
ਹਾਂ,
ਦੀਵਾਲੀ ਤੇ।
ਦੀਵਾਲੀ ਦੀ।
ਬੈਟਰੀ ਕਿੰਨੀ ਦੀ ਦਵਾਈ
ਸਤਾਈ ਸਤਾਈ ਤਰੀਕ ਦੀ ਪਾਈ ਵੀ ਮੋਟਰ
ਚੱਲ ਥੋੜਾ ਪਾਣੀ ਤਾਂ ਲੱਗੀ ਗਿਆ, ਪਾਣੀ ਤਾਂ ਨਹੀਂ ਖੜਾ।
ਨਾ, ਪਾਣੀ ਦਾ ਚੱਲੀ ਗਿਆ ਕੰਮ।
ਬਸ ਫਿਰ
ਐ ਹੁੰਦਾ ਵੀ ਚੱਲ ਕੰਮ ਨਿਬੜ ਜਾਵੇ ਕੋਈ ਵੀ ਆ।
ਕੋਈ ਨਹੀਂ, ਨਿਬੜੇ ਜਾਣਾ ਹੁਣ ਜਾਂ ਲੱਗ ਗਿਆ
ਹਾਂ ਹੂੰ
ਹਨਾ ਬੋਲੋ। ਹਾਂ, ਹੁਣ ਲੱਗ ਗਏ, ਨਵੇੜੇ ਦੇਣਾ, ਹੁਣ ਨਿਬੇੜ ਕੇ ਛੱਡਾਂਗੇ।
ਨਾ ਹੁਣ ਤਾਂ ਦੋ ਘੰਟੇ ਲੱਜੂ ਵੱਧ ਤੇ ਵੱਧ,
ਕੋਈ ਨਹੀਂ, ਆਪਣਾ ਉਹ ਦਿਨ ਹੀ ਆਪਣਾ ਹੀ ਆ ਸਾਰਾ ਦਿਨ।
ਜਾਂ ਇੱਕ ਵਾਰੀ ਲੱਗ ਗਏ ਫੇਰ ਕੋਈ ਚੱਕਰ ਨਹੀਂ।
ਹਾਂ, ਤੇ ਦੋ ਲੱਗੇ, ਚਾਰ ਲੱਗੇ,
ਦੇਖੀ ਦੇਖੀ।
ਚੰਗੇ ਰਹਿ ਗਏ, ਨਹੀਂ ਤਾਂ ਪੰਗਾ ਪੈ ਗਿਆ ਤਾਂ ਕਹਿੰਦਾ
ਲਓ ਜੀ, ਦੋ ਕੱਢਤੇ ਹੈ। ਤੀਹ ਤੀਹ ਫੁੱਟ ਹੋਈ ਆ ਲੈ, ਇਹ ਤੀਹ ਫੁੱਟ ਰਹਿੰਦੀ ਆ ਫੋਰਮੈਨ।
ਚਾਲੀ ਆ ਗਈ,
ਚਾਲੀ ਆ ਗਈ, ਦਸ ਤਾਂ ਬਾਰੇ ਪਈ ਤੀ। ਚੱਲ
ਉਹ ਆ ਗਈ, ਨਿਕਲ ਗਈ ਇਹਦਾ ਬਸ।
ਬਸ ਕੱਢਤੀ, ਦਸ ਮਿੰਟ ਹੋਰ ਆ।
ਹਾਂ, ਭੋਲੂ ਨੂੰ ਔਖਾ ਨਾ ਥੋੜਾ ਜਿਹਾ, ਉਹਦਾ ਰੇ ਉਹ ਹੁੰਦਾ ਪਿਆ, ਸੁੱਕਦਾ ਪਿਆ ਉਧਰ, ਠੰਡ ਲੱਗਣ ਲੱਗ ਗਈ ਉਹਨੂੰ ਉਧਰ।
ਜਿਹੜਾ ਮੇਰਾ ਕੀ ਕੰਮ ਠੰਡ ਲੱਗਣ ਲੱਗ ਗਈ ਸੀ ਬਾਹਰ ਹੀ
ਇੱਧਰ ਆਇਆ ਧੁੱਪਾਂ 'ਚ ਤੂੰ, ਉਹ ਧੁੱਪਾਂ 'ਚ ਖੜ,
ਤੇ ਆ ਤੂੰ ਇੱਧਰ ਆ, ਤੇਰੀ ਠੰਡ ਡਾਮਾ ਉਰੇ ਖਿੱਚੀ ਨੂੰ। ਲੈ ਲੈ ਠੰਡ ਤਾਂ ਤੂੰ ਤੈਂ ਕਹਿਣਾ ਮੈਂ ਆਪ ਹੀ ਖੋਲ ਦੇਣੀ।
ਧੁੱਪਾਂ 'ਚ ਜਾ ਤੂੰ।
ਖੜ ਜਾ ਖੜ ਜਾ ਹੁਣ
ਰੁਕ ਹੁਣ ਦੋ ਮਿੰਟ,
ਇੱਕ ਮਿੰਟ ਰੁਕ ਜਾ ਬਸ। ਹਵਾ ਵੀ ਬੋਲੇ, ਕਈ ਵਾਰੀ ਬਹੁਤ ਸਪੀਡ ਆਉਂਦੀ, ਕਈ ਵਾਰੀ ਠੀਕ ਆ।
ਠੰਡ ਦੂਰ ਕਰਦਾ ਤੇਰੀ।
ਕੰਮ ਕਰਦੇ ਨੂੰ ਠੰਡ ਨਹੀਂ ਲੱਗਦੀ, ਊਂ ਜਦ ਵਿਹਲੇ ਖੜੇ ਫੇਰ ਠੰਡ ਲੱਗਦੀ। ਇਹ ਜਦ ਰੇਹ ਪਾਉਂਦਾ ਰਿਹਾ ਜਦ ਤਾਂ ਇਹ ਸਾਰੇ ਕੱਪੜੇ ਖੋਲ ਕੇ ਵਰਦੀ ਬਦਲਤੀ, ਕਹਿੰਦਾ ਲੈ ਵੀ ਮੈਂ ਵਰਦੀ ਚੇਂਜ ਕਰ ਲਵਾਂ।
ਹਾਂ ਜਾ
ਚੱਕਾ
ਚੱਲ
ਰੁਕ ਜਾ ਰੁਕ ਜਾ ਰੁਕ ਜਾ।
ਜਦ ਹੁਣ ਛਾਵਾਂ 'ਚ ਆਉਂਦਾ ਇਹ ਫੇਰ ਠੰਡ ਲੱਗਦੀ ਆ।
ਹੁਣ ਕਹਿੰਦਾ ਠੰਡ, ਕਹਿੰਦਾ ਠੰਡ ਲੱਗਦੀ। ਰੁਕ ਜਾ ਰੁਕ ਜਾ ਰੁਕ ਜਾ।
ਧੁੱਪਾਂ 'ਚ ਨਹੀਂ ਲੱਗਦੀ, ਹਟਦਾ ਨਹੀਂ ਹੈਗਾ, ਹੌਲੀ ਹੌਲੀ ਜ਼ੋਰ ਲਾਉਂਦਾ। ਹੁਣ ਗਰਮੀ ਲੱਗਦੀ ਆ ਉਹਨੂੰ, ਕਹਿੰਦਾ ਠੰਡ ਲੱਗਦੀ ਆ।
ਕੋਈ ਨਹੀਂ।
ਚੱਲ ਇੱਧਰ ਆ ਜਾ, ਇੱਥੇ ਨੂੰ ਰੋੜਦੀ ਇਹਨੂੰ।
ਹਾਂ ਨਾਲੇ ਲਾ ਦੇ ਬਸ।
ਤਾਰਾਂ ਤੇ ਦੇਖ ਕੇ, ਤਾਰਾਂ ਦਾ ਜੰਜਾਲ ਬਹੁਤ ਆ। ਚੱਲ
ਰੋਡ ਤੇ
ਓਏ ਓਏ ਚੱਲ।
ਇਹ ਪਾਉਣਾ ਰਹੇ ਦਾ ਦਿਮਾਗ ਇੱਧਰ ਗਿਆ
ਲੈ ਇਹਦਾ ਦਿਮਾਗ ਤਾਂ ਰੇਹ ਦੇ ਥੈਲੇ ਜਾ।
ਇਹਦਾ ਦਿਮਾਗ ਮੇਰਾ ਰੇਹ ਵੱਲ ਆ।
ਇਹ ਤੇ ਥੈਲੇ ਵਿੱਚ ਆ
ਉਹ ਐਂ ਕਰ, ਉਹ ਬਾਪੂ ਬੈਠਾ, ਬਾਪੂ ਨੂੰ ਕਹਿ ਦੇ।
ਰਹਾ ਪਾ ਦੂਗਾ ਕੱਲਾ।
ਲੈ ਸਾਰਾ ਰੇਹ ਉਦੋਂ ਬਾਪੂ ਨੇ ਪਾਇਆ ਮੇਰੇ।
ਉਹ ਬਸ ਕਰ, ਪਵਾ ਲਈ ਮੇਰੇ। ਹਾਂ
ਉਹ ਆਪਣੇ ਖੇਤ ਚ ਪਾ ਲੈਣਾ, ਕੋਈ ਨਹੀਂ।
ਵਾਹ ਇੱਕ ਰਹਿ ਗਈ ਨਾਲ, ਇਹਦੇ ਬਾ ਭਾਜੀ ਤੂੰ ਰੇਹ ਪਾ ਕੇ ਆ ਜੀ।
ਥੈਲਾ ਐ ਕਰੋ, ਲਕੋ ਉੱਥੇ ਰੱਖਿਆ ਬੰਨੇ ਦੇ ਅੱਗੇ ਪਾਤਾ।
ਥੈਲੇ ਦੀ ਸੁਣ ਲੈ, ਸਵੇਰੇ ਇਹਨੂੰ ਕਾਲੇ ਨੇ ਫੋਨ ਕਰਤਾ, ਕਹਿੰਦਾ ਤੇਰਾ ਕੋਈ ਥੈਲਾ ਚੱਕ ਲੈ ਗਿਆ ਮੋਟਰ ਤੇ ਰੇਹ ਦਾ।
ਹਾਂ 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 ਹਾਂ
ਕਹਿੰਦਾ ਮੈਂ ਬੰਦਾ ਜਾਂਦਾ ਦੇਖਿਆ, ਇਹ ਗਿਆ ਉਹਦਾ ਰੋਪੜ, ਇਹਨੂੰ ਪੈ ਗਈ ਅੱਤਾਂ ਪੈਰਾਂ ਜਿਹਨੇ ਮੈਨੂੰ ਫੋਨ ਕਰਿਆ, ਕਹਿੰਦਾ ਰੇਹ ਦਾ ਥੈਲਾ ਦੇਖ ਤਾਂ ਕਿੱਥੇ ਆ।
ਹਾਂ
ਮੈਂ ਉਹ ਪਰਾਂ ਫਿਰਦਾ ਤਾ,
ਹਾਂ। ਉਹ ਕੋਈ ਹੋਰ ਲੈ ਕੇ ਆਇਆ ਹੋਣਾ।
ਮੈਂ ਮਖੌਲ ਕਰਿਆ, ਜਦ ਮੈਂ ਉਰੇ ਆ ਕੇ ਦੇਖਿਆ ਮੈਂ ਥੈਲੇ ਤੇ ਤੇਰੇ ਦੋਹੇ ਪਏ ਆ।
ਹਾਂ
ਕਹਿੰਦਾ ਫਿਰ ਮਖੌਲ ਕਰਦਾ ਤਾ।
ਕੁਛ ਖਰਾਬ ਦੀ ਉਹ ਜੀਜਰ ਵਾਲੀ, ਉਹ ਉਰੇ ਮਿਲੀ ਨਹੀਂ ਤੋ ਇਹਨਾਂ ਨੂੰ ਖੈਰਾਬਾਦ ਮਿਲ ਗਈ ਜਿੱਥੇ ਫਿੱਟ ਲਿਆ ਗਿਆ ਮੈਂ ਫਿਰ ਲੈ ਕੇ ਫਿੱਟ ਕਰੀ, ਫਿੱਟ ਕਰੀ ਤਾਰਾਂ ਉਲਟ ਪੁਲਟ ਲਾਤੀਆਂ ਸਾਲੀਆਂ, ਦੂਈ ਦੂਏ ਪਾਸੇ ਲਾਤੀ, ਦੂਈ ਦੂਏ ਪਾਸੇ, ਘੰਟਾ ਉਲਝੀ ਗਏ।
ਹਾਂ ਅੱਛਾ
ਘੰਟਾ ਕਾ ਦੋ ਘੰਟੇ ਲੱਗਿਆ ਰਿਹਾ ਇਹ,
ਹਾਂ
ਹਾਂ
ਲੈ ਗਿਆ।
ਨਹੀਂ ਤਾਂ ਮੈਂ ਸਪਰੇਅ ਕਰਿਆ ਹੋਣੀ ਸੀ ਜੇ ਮੇਰੀ ਜਦੇ ਹੋ ਜਾਂਦਾ। ਹੁਣ ਸਪਰੇਅ ਨਹੀਂ ਕਰਨੀ, ਹੁਣ ਮੀਂਹ ਦੇਖ ਕੇ ਕਰੂੰਗਾ।
ਮੀਂਹ ਸਪਰੇਅ ਮੀਂਹ ਦੇਖ ਕੇ ਕਰੀ, ਉਹ ਪਾ ਦੇ ਯੂਰੀਏ ਚ ਨਾ ਸਨਕੋਰ ਪਾ ਦੇ।
ਥੋੜੀ ਜਿਹੀ ਪਾ ਦੇਣੀ ਆ, ਪੰਜਾਹ ਕੁ ਪਰਸੈਂਟ, ਪੰਜਾਹ ਕੁ ਗ੍ਰਾਮ
ਹਾਂ ਨਾ ਵੱਧ ਪਾਈ।
ਰੁਕ ਜੀ
ਸੱਠ ਪਾ ਦੂੰਗਾ।
ਹੂੰ
ਰੁਕ ਜੀ। ਉਹ ਅੰਬ ਜਮਾ ਹੀ ਖਾ ਗਈਆਂ ਬੈਣਾ।
ਬਹਿਣਾ ਆਉਂਦੀਆਂ ਬਹੁਤ ਆ।
ਅੰਬ ਦੱਸ
ਆਹ ਦੇਖ ਪੱਤੇ ਨਿੰਮ ਦੇ ਵੀ ਸਭ ਨਾ ਉਹਦੇ ਦਰੇ ਜਮੋਏ ਦੇ ਜਾਮਣਾ ਦੇ ਸਭ ਕੱਚ ਦੇ ਪੱਤੇ।
ਬੈਣਾ ਤਾਂ ਉੱਥੇ ਆ ਚੌਂਤੇ ਬਹੁਤ
ਆ ਦੇਖ ਤਾਂ ਸਾਰੇ ਖਾ ਲਿਆ। ਤੇ ਭਾਈ ਰਾਖੀ ਪੈ ਜਾਂਦੀ ਰਾਤ ਨੂੰ, ਪੈ ਕਰ ਆਪਣਾ, ਮੈਨੂੰ ਐ ਦੱਸ ਚੱਲ।
ਛੰਨ ਬਣਾ ਦੇ।
ਆ ਇੱਥੇ ਜਾਮਣ ਵੀ ਖਾਣੀ।
ਪਿਛਲੇ ਸਾਲ ਜਦ ਉਹ ਖਾਧੀ ਤੀ ਤੇਰੀ ਜਵੀ ਰਾਖੀ ਪੈਣ ਲੱਗ ਗਿਆ ਉਰੇ, ਜਦ ਇਹਨੇ ਸੌਂ ਜਾਣਾ ਉਹਨੇ ਫੇਰ ਖਾ ਜਾਣਾ ਇਹਦੇ ਕੋਲ ਤੇ ਉੱਥੇ ਕਾ ਬੰਦਾ ਕਿਹੜਾ ਸਾਰੀ ਰਾਤ ਜਾਗੀ
ਹਾਂ।
ਚੱਲ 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 ਚੱਲ, ਖਿੱਚ ਦੇ ਖਿੱਚ ਦੇ ਖਿੱਚ ਦੇ।
ਜਾਂਦਾ ਹੈ।
ਆ ਸਾਰੇ ਹੀ ਖਾ ਗਿਆ। ਆਓ ਦੇਖ ਗਈ ਹੋਈ
ਹਾਂ, ਉਹਦੇ ਪਾਣੀ ਤੇ ਬਾਅਦ ਆਈਆਂ ਵੀ ਆ ਇਹ।
ਆ ਆ ਚੱਲੇ ਹੈ।
ਹਾਂ, ਪਾਣੀ ਤੇ ਬਾਅਦ ਆਈਆਂ ਵੀ ਆ ਇਹ।
ਹਾਂ,
ਕੱਲ ਜਦ ਮੈਂ ਪਾਣੀ ਲਾ ਕੇ ਗਿਆ।
ਆ ਦੇਖ, ਆਹ ਖਾ ਗਿਆ, ਸਾਰੇ ਹੀ ਖਾ ਗਿਆ।
ਹੂੰ, ਜਾਮਣ ਵੀ ਖਾ ਗਈਆਂ।
ਜਾਮਣ ਖਾ ਗਿਆ।
ਆ ਦੇਖ,
ਇੱਕ ਥੋੜਾ
ਹੈ ਇੱਕ ਦੀ ਪੈੜ, ਦੋ ਦੇ ਉਹਦੇ ਗੰਨੇ ਚ ਨੂੰ ਬੜੀਆਂ ਵੀ ਆ। ਆ ਇੱਧਰ ਵੀ ਗਾਹ ਪਾਇਆ ਵਾ। ਜਵੀ ਚ ਦੇਖ ਕੇ ਆਇਓ ਉਧਰ, ਉਧਰ ਨਹੀਂ ਮੈਂ ਗਿਆ ਵੀ ਜਵੀ ਖਾ ਗਈ ਫੇਰ ਤਾਂ ਕੰਮ ਖਰਾਬ ਆ। ਹੁਣ ਗੇੜਾ ਤਾਂ ਮਾਰਿਆ ਹੀ ਉੱਧਰ, ਜਵੀ ਕੀ ਨਹੀਂ ਦੇਖਿਆ ਇਹਨੇ। ਅਸੀਂ ਕੱਢਦੇ ਆ ਮੋਟਰ। ਦੋ ਤਿੰਨ ਆਈਆਂ ਭੋਲੂ ਰਾਤ ਦੀਆਂ ਇਹ।
ਜਾਂ ਮਾਰਦੇ ਹੁਣ ਕਿੰਨਾ ਕੁ ਮੈਂ ਰਾਖੀ ਰੱਖੀ ਜਾਏਗੀ ਤੇ ਪਰਸੋਂ ਬਾਰਾਂ ਵਜੇ ਆਇਆ ਰਾਤ ਨੂੰ ਘਰੋਂ।
ਅੱਜ ਕੱਲ੍ਹ ਹੀ ਤਾਂ
ਕਿਹੜਾ ਦੇਖੀਏ ਤੁਸੀਂ ਤੁਸੀਂ ਤਾਂ ਹੀ ਦੇਖਦੇ ਨਹੀਂ, ਘਰ ਨਹੀਂ ਦੇਖਦੇ, ਕੋਈ ਉੱਠਦਾ ਨਹੀਂ ਕੋਈ।
ਬਈ ਤਾਂ ਬਾਈ ਘਰਾਂ ਵੀ ਨਹੀਂ ਕਦੇ ਉੱਠਦੇ ਇਹਨੇ, ਰਾਤ ਨੂੰ ਵੀ ਘਰਾਂ ਵੀ ਉੱਠ ਕੇ ਦੇਖੀ ਜਾਂਦਾ ਦੋ ਤਿੰਨੇ ਘਰ ਪਾਸੇ।
ਆਹ ਫਿਰ ਨਿਗਾਹ ਪੈ ਪੈ ਰੱਖਣੀ ਪੈਂਦੀ ਸਾਰੇ ਪਾਸੇ।
ਬਹੁਤ ਕੈਮਰੇ ਤਾਂ ਲਾਏ ਵੇ ਆ,
ਕੈਮਰਾ ਲਾ ਲਾ ਕੈਮਰਾ।
ਉਹ ਕਿੱਥੇ
ਕੈਮਰੇ ਲੱਗੇ ਵੇ ਆ, ਪਰ ਜਿਹੜੀ ਇਹਦੀ ਰਾਖੀ ਅੱਖ ਦੀ ਰਾਤ ਨੂੰ ਉੱਠ ਕੇ ਦੇਖਣਾ।
ਨਹੀਂ ਫਿਰ ਝਟਕਾ ਲਾ ਦੇ ਇੱਥੇ।
ਬਸ ਜੇ ਉੱਥੇ ਇੱਕ ਬੰਦਾ ਫਿਰਦਾ ਬਾਰਾਂ ਇੱਕ ਵਜੇ, ਉਹ ਤਾਂ ਫੜ ਨਹੀਂ ਹੋਇਆ ਇਹ ਤੇ।
ਲੈ
ਵੀਰ ਦਾ ਗੇਟ ਖੜਕਾਉਣ ਲੱਗਿਆ ਇਹਨੂੰ ਕੁੱਤਾ ਭੌਂਕਿਆ ਉੱਪਰ ਨੂੰ ਸਾਲੇ ਦੇ।
ਹਾਂ,
ਮੈਂ ਦੇਖਿਆ ਚੱਲ ਲਾਈਟ ਮੈਂ ਬਾਲਤੀ, ਸਾਲਾ ਦੇਖਿਆ ਨੀ ਕਿੱਧਰ ਗਿਆ। ਮੈਂ ਬਾੜੇ 'ਚ ਘੁੰਮ ਗਿਆ ਇੱਧਰ, ਗੇਟ ਖੋਲ ਕੇ ਆਇਆ ਮੈਂ ਦੇਖ ਕੇ, ਫਿਰ ਮੈਂ ਮੋਟਰ ਪਰ ਨੂੰ ਆ ਗਿਆ ਉਰੇ ਮੋਟਰਸਾਈਕਲ ਲੈ ਕੇ।
ਉਹਨੂੰ ਐ ਵੀ ਜੇ ਇਕੱਲਾ ਹੀ ਆ ਜਹੇਦਾਰ ਹਨਾ। ਨਹੀਂ ਨਹੀਂ ਵੀ ਜਹੇਦਾਰ ਇਕੱਲਾ ਹੀ ਆ ਘਰ।
ਆਹੋ ਵੀ ਮੋਟਰ ਦੇਖ ਕੇ ਆਵਾਂ,
ਤੜਕੇ ਚਾਰ ਵਜੇ ਸਾਢੇ ਤਿੰਨ ਵਜੇ ਦਾ ਗੁਰਦੁਆਰੇ ਚੱਲ ਜਾਂਦਾ ਹੁਣ।
ਤੇ ਕੁੱਤਾ ਦੇ ਨਹੀਂ ਫੜ ਕੇ।
ਕੁੱਤਾ ਬਹੁਤ ਤੇਜ਼ ਆ,
ਉਹਦਾ ਭੈਣ ਤੇ ਮੇਰੇ ਨੀ ਦੰਦ ਮਾਰੇ ਸਾਲੇ ਨੇ।
ਫੜ ਲਿਆ ਤਾਂ ਨਾ ਤੈਨੂੰ
ਹੋਰ
ਹੋਰ ਕਿਆ
ਉਹਨੇ। ਬਹੁਤ ਜਣੇ ਵੱਡੇ ਕੁੱਤੇ ਨੇ।
ਕਹਿੰਦਾ ਉਪਰੇ ਨੂੰ ਪੈਂਦਾ ਐ ਕਹਿੰਦਾ।
ਹਾਂ, ਉੱਪਰ ਇਹਨੂੰ ਪੈਂਦਾ, ਇਹਨੂੰ ਨਹੀਂ ਕੁਝ ਵੀ ਕਹਿੰਦਾ, ਭੋਲੂ ਨੂੰ, ਮਿੱਠੂ ਨੂੰ ਨਹੀਂ ਕੁਝ ਵੀ ਕਹਿੰਦਾ।
ਮੈਂ ਫਾਇਦਾ ਕਿਆ ਫਿਰ, ਨੁਕਸਾਨ ਹੀ ਆ ਫਿਰ।
ਨਹੀਂ ਆਏ ਲੈ, ਅਸੀਂ ਤਾਂ ਜਾਂਦੇ ਹੀ ਨਹੀਂ, ਪੁੱਛ ਲੈ ਇਹਨੂੰ,
ਉੱਧਰ ਕਾਲੇ ਦੇ ਨਿਆਣੇ ਵੀ ਤਾਂ ਫਿਰ ਘੁੰਮਦੇ ਹੀ ਰਹਿੰਦੇ ਉੱਥੇ।
ਉਹਨਾਂ ਨੂੰ ਨੀ ਕੋਈ ਕਹਿੰਦਾ,
ਉਹਨਾਂ ਨੂੰ ਨਹੀਂ ਕੁਝ ਵੀ ਕਹਿੰਦਾ, ਉਹ ਜਾਈ ਜਾਂਦੇ ਆ।
ਹਾਂ
ਉਹਦਾ ਜਿਹੜਾ ਬੰਦਾ ਕਦੇ ਕਦੇ ਆਉਂਦਾ ਹੈ।
ਹਾਂ, ਫਿਰ ਡੰਡਾ ਜੇ ਗਲਤ ਨਾ ਪੈ ਗਿਆ ਨਾ, ਡੰਡਾ ਮਾਰ ਕੇ ਭੜਕਾ ਦੇਣਾ ਫਿਰ।
ਹਾਂ, ਉਹਦੇ ਨਾ ਕਰੀ, ਥਾਣੇ ਚਲੇ ਗਈ ਵੀਰ ਨੂੰ ਮੈਂ ਹੱਥ ਮੈਂ ਦੇਖ ਲੈ, ਇੱਕ ਦੰਦ ਤੇ ਪੱਚੀ ਹਜ਼ਾਰ ਰੁਪਏ ਦੇਣਾ ਪੈਣਾ।
ਹਾਂ ਹਾਂ, ਫਿਰ ਰਿਪੋਰਟ। ਹਾਂ, ਫਿਰ ਪੁਲਿਸ ਰਿਪੋਰਟ ਕਰ ਦੇਣੀ।
ਅਮਨਾ ਵੱਡੇ ਇੱਕ ਦਿਨ
ਅੱਛਾ, ਮੈਂ ਕਿਹਾ ਇਹਨੂੰ ਵੀ ਰੱਖਿਆ ਕਾ ਤੇ ਤੂੰ ਰਹਿਣ ਦੇ ਮੇਰੇ ਤਾਂ ਖੋਲ ਦੇ।
ਆਹੀ ਆ ਬਸ। ਇੱਥੇ ਬਾਅਦ ਤਾਂ ਮੋਟਰ ਆਰ ਪਾਈਪ ਇੱਕ ਆ, ਇੱਕ ਪਾਈਪ ਹੋਊਗਾ, ਗੈਲ ਮੋਟਰ ਹੋਊਗੀ। ਪਾਣੀ ਵਾਲੇ ਨਟ ਖੋਲਦੇ ਬਹੁਤ ਛੇਤੀ ਆ ਨਾ ਫੋਰਮੈਨ,
ਇਹ ਖਰਾਬ ਹੀ ਨਹੀਂ ਹੁੰਦੇ
ਜਿਹੜੇ ਬਾਹਰ ਉਹ ਖਰਾਬ ਹੋ ਜਾਂਦੇ।
ਉਹ ਖਰਾਬ ਜਰ ਪੈ ਜਾਂਦੀ ਉਹਨਾਂ ਨੂੰ।
ਹੂੰ
ਇਹ ਫਿਰ ਪਾਣੀ 'ਚ ਹਰਦਮ ਡੁੱਬੇ ਰਹਿਣਾ ਇਹਨਾਂ ਨੇ,
ਹੂੰ
ਇਹਨਾਂ ਨੂੰ ਜਰ ਪੈਣੀ ਨਹੀਂ ਫਿਰ, ਨਾ ਹਵਾ ਲੱਗਣੀ ਇਹਨਾਂ ਨੂੰ।
ਹੂੰ ਹਵਾ ਨਹੀਂ ਲੱਗਦੀ, ਜੇ ਹਵਾ ਲੱਗੀ ਫੇਰ ਜਰ ਪੈ ਜਾਣੀ।
ਹਾਂ, ਬਿਮਾਰੀ ਦਾ ਉਹਨਾਂ ਨੂੰ ਸਾਲੀ ਹਵਾ ਨਾਲ ਉਹ ਹੋ ਜਾਂਦੇ।
ਹੂੰ ਚੱਲ ਰਹਿ ਗਏ ਇੱਕ, ਐਨੇ ਨੂੰ ਭੋਲੂ ਰੇਹ ਪਾਇਆ, ਉਹ ਜੂਰੀ ਆ, ਹਵਾ ਘਟ ਜੂਗੀ ਨਾਲੇ।
ਹਾਂ।
ਜਾਨੂੰ ਇਹ ਪੈ ਜਾਊਗਾ, ਜਾਨੂੰ
ਇਹਨੂੰ ਕਿਹਾ ਮੈਂ ਕਿਹਾ ਐਂ ਕਰ, ਜਿਹੜੇ ਪਾਉਣਾ ਉਹ ਤੁਰ ਕੇ
ਕੰਮ ਹੁੰਦਾ।
ਜਾਵਾਂ ਹੀ।
ਪਰਲੇ ਪਾਸੇ ਚਲੇ ਜਾਏ ਕਰ, ਉਧਰ ਦੀ ਪਾਉਂਦਾ ਆਏਗਾ ਜਿੱਧਰ ਦੀ ਹਵਾ ਏ।
ਹਾਂ, ਚਲੋ ਉੱਧਰ ਪਰਲੇ ਪਾਸੇ ਦੇ ਇੱਧਰ ਨੂੰ ਛਿੱਟਾ ਨਹੀਂ।
ਉਰਲੇ ਪਾਸੇ ਤੇ ਖਾਲੀ ਚਲੇ ਗਏ, ਇੱਕ ਕਿਹੜਾ ਦਾ ਗਿਆ ਹੋਊਗਾ। ਨਾਲੇ ਪਰਲੇ ਕਿੱਲੇ ਤੋਂ ਉਰਲੇ ਕਿੱਲੇ ਪੁੱਜਣਾ,
ਕਿੰਨੇ ਇੱਕੇ ਥੈਲਾ ਪਾਉਣਾ ਤਾਂ ਬਸ ਇੱਕ ਥੈਲੇ ਨੂੰ ਕਿੰਨਾ ਟਾਈਮ ਲਾਉਣਾ ਤਾਂ ਦਸ ਮਿੰਟ ਲਾਉਣੇ
ਉਹ ਪਰਲੇ ਪਾਸੇ ਤੋਂ ਉਰਲੇ ਪਾਸੇ ਪੁੱਜਣਾ ਨਾਲੇ।
ਛੜੇ ਨੂੰ।
ਨਾ ਫੜਾ ਗਈ ਮੋਟਰ, ਦੇਖ ਲਾ
ਹੂੰ।
ਪੱਖਾ ਆ ਗਿਆ ਹੁਣ।
ਨਾ ਨਾ, ਹੁਣ ਨਾ ਛੇੜੀ, ਹਿਲਣਾ ਛੇੜੀ ਨੂੰ।
ਹੂੰ ਆ ਤਾਂ ਇੱਕ ਨਹੀਂ ਰਹਿਣ ਦੀ ਨਾਲੇ ਕਿ ਅੱਛਾ ਮੋਟਰ ਕਰਕੇ ਖੋਲਣਾ ਪੈਣਾ ਇਹਨੂੰ।
Motor ਖੋਲਣੀ ਪੈਣੀ ਹੈ ਨਾ।
ਹਾਂ ਨਹੀਂ ਤਾਂ ਮੈਂ ਕਿਹਾ ਆਪਾਂ ਇੱਕ ਨਹੀਂ ਛੱਡ ਲੈਣਾ ਸੀ। ਪਹਿਲੇ ਗੱਲ ਹੀ ਛੱਡਿਆ ਅਸਲ 'ਚ ਆਪਾਂ ਨੇ, ਗਲਤੀ ਆ ਹੋ ਗਈ।
ਹੂੰ, ਕਿਆ ਕਹਿਣਾ?
ਪਹਿਲੇ ਪਾਈਪ ਗੱਲ ਆਪਾਂ ਪਾਈਪ ਨਹੀਂ ਛੱਡਿਆ ਜੀ। ਇਹ ਵੀ ਦਸ ਦੀ ਮੋਟਰ ਆ ਜਿਹੜੀ ਆਪਾਂ ਕੱਢੀ ਆ, ਇਹ ਸਿੰਗਲ ਤਾਰ ਵਾਲੀ ਆ। ਇਹ ਪੰਪ ਕੱਢਿਆ, ਇਹ ਪੰਪ ਹੁਣ ਪਾ ਰਹੇ ਆ ਅਤੇ ਇਹ ਮੋਟਰ ਆ ਉਰਮਨ ਇਹ ਸਾਰੀ ਸਟੀਲ ਦੀ ਆ ਨਾ, ਉਹ ਹਲੇ ਦੂਈ ਅੱਧੀ ਦੇਗੀ ਆ।
ਹੂੰ, ਇਹਦੀ ਲੌਂਗ ਲਾਈਫ ਜ਼ਿਆਦਾ ਵੀ ਜਰਨੀ ਪੈਣੀ ਇਹਨੂੰ ਬਾਡੀ ਨੂੰ ਜਿਹਨੂੰ।
ਐਚ ਪੀ ਦਸ ਸਾਢੇ ਸੱਤ ਕਿਲੋ ਵਾਟ ਹੈ,
ਹੂੰ, ਗਿਆਰ੍ਹਵੇਂ ਮਹੀਨੇ ਦੀ ਬਣੀ ਹੋਈ ਹੈ।
ਥ੍ਰੀ ਸਟੇਜ।
ਤਿੰਨ ਉਹ ਆ ਤਿੰਨ ਉਹ ਸਟੇਜ ਪੰਪ।
ਹੂੰ ਗਿਆਰਾਂ ਦੋ ਹਜ਼ਾਰ ਚੌਵੀ ਦੀ ਵੀ ਗੁਜਰਾਤ ਦੀ ਹੋਆ ਹੈ, ਚੱਲਦੀਆਂ ਪੰਜਾਬ ਚ, ਮਾਰਕਾ ਗੁਜਰਾਤ ਦਾ।
ਹੂੰ, ਗੁਜਰਾਤੀ।
ਗਿਆਰਾਂ ਦੋ ਹਜ਼ਾਰ ਚੌਵੀ ਦੀ ਬਣੀ ਵੀ ਆ ਹੈ।
ਹੂੰ,
ਚੱਲ ਦੇਖਦੇ ਆ ਕਿਆ ਕਹਿੰਦੀ ਆ ਤੇਰੀ ਇਹ। ਪਾਣੀ ਦੇਖਦੇ ਆ ਦੂਈ ਨਾਲੋਂ ਕਿੰਨਾ ਕੁ ਫਰਕ ਪਾਉਂਦਾ
ਪਊਗਾ
ਹੈ।
ਪਊਗਾ
ਕਰਲੋਸਕਰ ਜਿੰਨਾ ਕੱਢ ਦੂ
ਮਾੜਾ ਮੋਟਾ ਹੋ ਸਕਦਾ ਫਰਕ।
ਤਾਂ ਮਾੜਾ ਮੋਟੇ ਦਾ ਘੱਟਦਾ ਕੋਈ ਨਹੀਂ।
ਹੂੰ,
ਬਾਕੀ ਦੇਖਦੇ ਆ, ਚੱਲ ਪਾਏ ਤੇ ਚਲਾਏ ਤੇ ਪਤਾ ਲੱਗ ਜਾਣਾ ਕਿਆ ਕਹਿੰਦੀ ਆ। ਸਾਧਨਾ ਕਰਤਾ ਰੈਡੀ ਪੰਪ ਤੇਰਾ ਫੋਰਮੈਨ
ਆਹ ਭਾਈ
ਕਰਤਾ।
ਨਾ ਦੂਆ
ਲਓ ਜੀ ਫੋਰਮੈਨ ਸਾਹਿਬ, ਚੱਲੀ ਮੋਟਰ। ਚੱਲ ਦੇਖਦੇ ਆ ਹੁਣ ਕਿਆ ਕਹਿੰਦੀ ਆ ਇਹ।
ਪਾਇਆ
ਇਹਦੀ ਵਾਰੀ ਆ ਗਈ ਹੁਣ। ਇਹਨੇ ਪਾਣੀ ਮੁਕਾਤਾ ਪੰਜਾਬ ਦਾ ਸਮਰਸੀਬਲਾਂ ਨੇ ਹੈ,
ਹਾਂ, ਪਾਣੀ ਹੋ ਗਏ ਡੂੰਘੇ।
ਝੋਨਾ ਲਾਉਣਾ ਛੱਡ ਦੇਣਾ।
ਪੂਜਾ ਕਹਿੰਦੀ ਪਾਣਾ ਲਾਣਾ ਹੀ ਛੱਡ ਦੇਣਾ ਆਪਾਂ।
ਇਹ ਵੀ ਬਾਈ ਪਾਣੀ ਕਿੱਥੇ ਤੇ ਕਿੱਥੇ ਤੇ ਖਿੱਚ ਲਿਆਉਂਦੀ ਆ, ਦੇਖ ਲਾ, ਇਹ ਕਿਹੜੇ ਛੱਡਦੀ ਆ। ਚਲੋ ਸਰਦਾ ਵੀ ਹੈ ਨਹੀਂ, ਕਰੇ ਗਿਆ।
ਨਾ ਹੁਣ ਲੰਚ ਟਾਈਮ ਟੀ ਬ੍ਰੇਕ ਹੋ ਗਿਆ ਹੁਣ ਹੈ,
ਹਾਂ, ਟੀ ਬ੍ਰੇਕ ਹੋ ਗਿਆ, ਮੈਚ ਦੇ ਖਾੜੇ।
ਆਉਂਦੇ ਪਏ ਆ ਮੋਟਰ, ਘੰਟਾ ਕੁ ਲੱਗਣਾ ਬਸ।
ਮੈਚ ਦਾ ਟੀ ਬ੍ਰੇਕ ਹੋ ਗਿਆ ਹੁਣ।
ਅੱਜ ਤਰਨਵੀਰ ਨੇ ਨਾ ਬਾਈ ਅੱਜ ਬ੍ਰੈਡ ਖਿਲਾਤੇ ਬਾਈ।
ਪੱਕੀ ਆ।
ਨਾ ਨਾ ਕੋਈ ਨਹੀਂ,
ਬਹੁਤ
ਅੱਛਾ, ਮੈਂ ਤਾਂ ਪੀਤਾ ਹੈ
ਪਾਣੀ ਪਾ ਦੇ ਪਏ ਨਾ ਗਲਾਸਾਂ 'ਚ, ਫੇਰ ਚਾਹ ਪਾ ਦੇ। ਚਾਹੀਦੀ ਹੈ ਤਾਏ ਨੂੰ ਆਇਆ ਤਾਇਆ ਫਿਰ ਹੀਰੋ ਵੀ ਆ ਹੁਣ।
ਦੋ ਦੋ ਮੜੇ ਹੋਏ ਹਾਂ।
ਹਾਂ ਕਿੰਨੇ ਲਏ ਤਾਂ?
ਬਸ ਰੁਕ ਜਾ, ਹੁਣ ਨਵੇੜ ਦਵਾਂ ਮੈਂ।
ਪੰਜ
ਪੰਜ ਲਿਆਇਆ।
ਬਸ ਠੀਕ ਆ, ਸਾਰਿਆਂ ਨੂੰ ਇੱਕ ਇੱਕ ਤਾਂ ਆ ਗਿਆ,
ਆਉਂਦੇ ਪਏ ਆ, ਬਸ ਤਿੰਨ ਟੁੱਟ ਰਹਿ ਗਏ।
ਬੰਦੇ ਵੀ ਪੰਜੇ ਆ। ਤਾਂ ਚਾਹ ਵੀ ਪਾ ਦੇ ਹੁਣ ਗਲਾਸਾਂ 'ਚ।
ਬੜਾ ਹੀ ਫੜ
ਤਾਏ ਦਾ ਨਾਂ ਚੱਲਦਾ ਬੇਲੇ ਤੱਕ, ਬੇਲੇ ਤੇ ਰੋਪੜ ਤੱਕ ਪਤਾ।
ਉਹਨੇ ਕਹਿੰਦਾ ਜਿਹੜਾ ਮਰਜ਼ੀ ਫੜ ਲਿਆ, ਮੇਰਾ ਨਾਂ ਲੈ ਕੇ ਜਾ ਲੈ ਕੇ ਗਿਆ ਤੂੰ ਜੋ ਮਰਜ਼ੀ ਪਿਆ।
ਸੱਤ ਕਿਲੋ ਨਹੀਂ, ਹਾਂ ਸੱਤ ਕਿਲੋਮੀਟਰ ਇੱਧਰ, ਸੱਤ ਕਿਲੋਮੀਟਰ ਇੱਧਰ ਨੂੰ।
ਉਹ ਤੇ ਗਾਹਾਂ ਨਾ ਲੰਘ ਜੀ, ਫੇਰ ਤੈਨੂੰ ਕਿਸੇ ਨੇ ਨੀ ਪਛਾਣਨਾ। ਉਹ ਉਹ ਤੇ ਗਾਹਾਂ ਨਹੀਂ ਨਾਂ ਲੈਣਾ ਆਏਗਾ ਜਾ ਕੇ।
ਨਹੀਂ ਨਹੀਂ, ਪਰ ਹੱਦ ਉੱਥੇ ਤੱਕ ਆ ਨਾ ਆਪਣੀ, ਜਿੱਥੇ ਤੱਕ ਹੱਦ।
ਇਹ ਫੋਨ ਵਿੱਚ ਪਛਾਣ ਲੂੰਗੇ ਅਗਲੇ।
ਹਾਂ,
ਨਾ ਇੱਧਰ ਨੂੰ ਵੀ ਹੈਗੀ ਹੈ ਚਮਕੌਰ ਤੱਕ, ਸਹੁਰੇ ਨਹੀਂ ਹੈਗੇ ਯਾਰ।
ਫਿਰ ਫਿਰ ਗੱਲ ਕਰਾਉਣੀ ਪੈਣੀ ਫਿਰ।
ਉਹ ਚਮਕੌਰ ਤੱਕ ਵੀ ਰੇਂਜ ਆ
ਉਹ ਤਾਂ ਗੱਗੋ ਤੱਕ ਹੀ ਆ।
ਆਇਆ ਤਾਂ ਚਮਕੌਰ ਦਾ ਏਰੀਆ ਵੀ ਆਪਣਾ ਹੀ ਆ।
ਇਹਦੀ, ਆਪਣਾ ਹੀ ਏਰੀਆ ਉਹ ਵੀ।
ਵੀਰੇ, ਪਾਣੀ ਪਹਿਲਾਂ ਪਾਣੀ ਪੀ ਲਓ ਤੁਸੀਂ।
ਨਹੀਂ, ਬਸ ਪੀਤਾ ਹੋਇਆ।
ਬਸ ਚਾਹ ਪਾ,
ਥੋੜੀ ਜਿਹੀ ਪਾਈ, ਬਹੁਤ ਹੀ ਨਾ ਪਾਈ।
ਚਾਹ ਪੀ ਕੇ ਦੇਖੀ।
ਹਾਂ, ਲੌਂਗ ਇਲਾਇਚੀ ਵਾਲੀ ਹੈ ਇਹ।
ਬਸ ਬਸ ਬਸ। ਮੈਂ ਤਾਂ ਛੱਡ ਕੇ ਆਇਆ ਚਾਹ ਸਮਾਂ ਤੇ ਘੜੀ ਹੋਈ ਸੀ।
ਤੇ
ਮੈਂ ਉਹ ਕੰਮ ਕਰਾਈਏ ਉੱਥੇ ਜਾ ਕੇ।
ਇੱਥੇ ਕੰਮ ਕਰਾ ਇਹਨੂੰ ਠੰਡ ਲੱਗ ਜਾਣੀ ਦਸ ਮਿੰਟ ਤੱਕ,
ਕਹਿੰਦੀ ਨਹਾ ਲਾ, ਮੈਂ ਕਿਹਾ ਆ ਕੇ ਨਹਾਉਂਗਾ ਹੁਣ।
ਹਾਂ,
ਇਹਨੂੰ ਫੇਰ ਠੰਡ ਲੱਗਣ ਲੱਗ ਜਾਣੀ।
ਇਹ ਹੁਣ ਠੰਡ ਹੁੰਦੀ, ਠੰਡ ਪਾਲਾ ਲੱਗਦਾ
ਹਾਂ
ਝੱਗੀ ਦਾ ਬ੍ਰਾਂਡ ਤੇ ਮੇਰੀ ਕੁੱਟੀ ਦਾ ਸਵਾਦ ਹੀ ਆ।
ਮੈਂ ਆਹ
ਜਾਂ ਖੜਦੇ ਆ ਨਾ ਫੇਰ ਠੰਡ ਲੱਗਦੀ ਆ, ਜੇ ਕੰਮ ਕਰੀ ਜਾਂ ਫੇਰ ਨਹੀਂ ਲੱਗਦੀ।
ਫਿਰ ਨਹੀਂ ਲੱਗਦੀ।
ਦੱਸ ਸਾਨੂੰ ਪੁੱਛਦਾ, ਕਹਿੰਦਾ ਪੈਪ ਰਹਿੰਦਾ ਤਾਂ ਨਹੀਂ ਕੋਈ।
ਮੈਂ ਕਿਹਾ ਕਦੇ ਉੱਧਰ ਉੱਧਰ ਪਿਆ ਹੋਵੇ।
ਹੁਣ ਤਾਂ ਆਪਾਂ ਡਿਲੀਵਰੀ ਵਾਲਾ ਵੀ ਕੱਸਤਾ।
ਹਾਂ, ਨਾ ਚੱਲ ਆਇਆ ਤਾਂ ਫੇਰ ਖੋਲ ਹੋ ਜੂ, ਕੋਈ ਨਹੀਂ।
ਓ ਲਓ ਜੀ ਨਿਬੜ ਗਿਆ ਇਹਦੇ ਗਾਣੇ, ਰੱਬ ਦੇ ਗਾਣੇ। ਹੁਣ ਚਾਰ ਨਟ ਰਹਿ ਗਏ ਸਾਨੂੰ ਬਸ, ਇਹਦੇ ਬਾਅਦ
ਦੇਖ ਲਾ ਕਦੇ ਕਿੰਨੇ ਕਿੰਨੇ ਚ ਪਿਆ ਹੋਵੇ,
ਉੱਪਰਲੇ ਚਾਰ ਰਹਿ ਗਏ ਹੁਣ।
ਕਈ ਵਾਰ ਨਾਲ ਲਾ ਕੇ ਚੱਲ ਜਾਂਦਾ ਹੁੰਦਾ,
ਆਹੋ ਇਹ ਵੀ ਹੈ।
ਬਾਅਦ ਚ ਪੈ ਮਿਲ ਜਾਵੇ ਵੀ ਤਾਰ ਵੱਧ ਗਈ, ਨਟ ਵੱਧ ਕੇ ਚੱਕਣਾ ਪਤਾ ਵਾਂਗੂ।
ਨਟ ਤਾਂ ਨਹੀਂ ਵੱਧਦੇ ਨਾ, ਤਾਂ ਨਟ ਤਾਂ ਬਾਜੂ, ਤਾਰ ਨਹੀਂ ਵੱਧਦੀ, ਤਾਰ ਪੂਰੀ ਪੂਰੀ ਹੋਆ। ਚੱਲ ਸ਼ੁਕਰ ਆ ਉਹਦੇ ਗਾਣੇ ਲੱਗਿਆ ਗੇਟ 'ਚ।
ਨਿਬੜਿਆ ਕੰਮ, ਨਿਬੜਿਆ ਕੰਮ ਹੈ।
ਹਾਂ ਇੱਕ ਮਹੀਨਾ ਹੋ ਗਿਆ।
ਉਹ ਖਿੱਚ ਲਈ ਇੱਧਰ ਨੂੰ, ਉਹ ਨਾ ਫਸ ਗਈ ਤਾਂ ਇੱਧਰ ਹੈ ਹੀ ਨਹੀਂ ਫੜਿਆ ਘੁਮਾ ਦੇ ਪਰਲੇ ਪਾਸੇ ਨੂੰ,
ਚੱਲ ਚੱਲ ਕੋਈ ਨਹੀਂ, ਲੰਘ ਜਾਣਾ ਹੈ।
ਘੁਮਾ ਪਰਲੇ ਪਾਸੇ ਨੂੰ, ਦੂਏ ਪਾਸੇ ਨੂੰ ਘੁਮਾ ਦੇ।
ਲੈ, ਕੱਲੇ ਦਾ ਕੰਮ ਹੈ ਇਹ।
ਲਓ ਜੀ ਮੋਟਰ ਪਾ ਕੇ ਗਏ, ਸਟਾਰਟਰ ਫਿੱਟ ਕਰਤਾ। ਜਿੰਨੇ ਨੂੰ ਚਲਾਉਣ ਲੱਗੇ ਇੰਨੇ ਨੂੰ ਲਾਈਟ ਭੱਜ ਗਈ।
ਗ੍ਰਿਪ ਕਰਦਾ ਨਹੀਂ ਕਹਿੰਦੇ ਆਪਣਾ।
ਕੱਢ ਲੈ, ਕਿਆ ਪਤਾ ਹੁੰਦਾ।
ਕੱਢ ਲਾ ਇੱਕ ਆ, ਕਈ ਵਾਰੀ ਬਿਨਾਂ ਗ੍ਰਿਪਾਂ ਦੀ ਚੱਲ ਪੈਂਦੀ ਆ। ਉਹ
ਹਾਂ ਦੇਖ ਭਾਈ।
ਪੌਣੇ ਚਾਰ ਲਾਈਟ ਭੱਜ ਗਈ, ਚਾਰ ਵਜੇ ਅਸੀਂ ਪਾ ਕੇ ਹਟੇ। ਚਲੋ ਦਸ ਮਿੰਟ ਦਾ ਕੋਈ ਨਹੀਂ, ਸ਼ਾਮ ਨੂੰ ਸਹੀ ਹੁਣ ਚੈੱਕ ਕਰ ਲਾਂਗੇ ਚਲਾ ਕੇ। ਜੇ ਤਾਂ ਛੇ ਵਜੇ ਆ ਗਈ ਚਲਾ ਕੇ ਦੇਖ ਜਮਾ, ਕੋਈ ਚੱਕਰ ਤਾਂ ਨਹੀਂ। ਗੇੜੇ ਪੁੱਠੇ ਸਿੱਧੇ ਦੱਸ ਦੂੰਗਾ ਤੈਨੂੰ। ਹੋ ਐਚੀ ਰੱਖ ਦੇ।
ਲਿਆ ਖੋਲੀ ਆ ਸਮਾਨ ਉਹਦਾ ਹੁਣ।
ਠੀਕ ਆ, ਬਾਹ ਖੁੱਲੀ ਜਾਊਗਾ ਆਪਾਂ ਆਪਾਂ ਚੱਲ ਮੈਂ ਸਤਨਾਮ Motor ਪੈ ਗਈ, ਆਪਣਾ ਖੋਲ ਲਈ ਹੁਣ।
ਆਹਾ
ਮੈਂ ਆਪਣਾ ਖੋਲਦਾ ਜਾਈ ਹੁਣ।
ਚੈਨ ਕੁੱਪੀ ਨੂੰ ਕਹਿੰਦਾ ਇਹ।
ਆ ਨਾਟਕ ਹੈ
ਹਾਂ ਪੁਰਾਣੇ ਨਟ ਉਹ ਵੀ ਅੰਦਰ ਰੱਖ ਦੇ ਲਿਆ ਇੱਕ ਉਹਦਾ ਮੋਟਰ ਦਾ ਉਹ ਕਵਰ ਜਾ।
ਕਿਆ?
ਲਓ ਜੀ ਮੋਟਰ ਪਾ ਕੇ ਸਮਾਨ ਫੋਰਮੈਨ ਦਾ ਲੱਦ ਕੇ, ਲਾਈਟ ਹੈ ਨਹੀਂ ਤੇ ਹੁਣ ਟੈਸਟ ਕਰਾਂਗੇ ਲਾਈਟ ਆਈ ਤੋਂ। ਬਾਕੀ ਪਾਣੀ ਦੇਖਦੇ ਰੱਬ ਦੀ ਕਿਰਪਾ ਕਾ ਵਧੇ ਜਾਵੇ ਫੋਰਮੈਨ ਕਾ ਪਹਿਨਾਂ ਨਾਲੋਂ।
ਪੂਰਾ ਹੋਊਗਾ ਪਾਣੀ ਯਾਰ।
ਹਾਂ ਭੋਲੂ ਬਾਈ ਅੰਦਰ ਸਮਾਨ ਰੱਖਣ ਲੱਗਿਆ ਵਾ ਆਪਣਾ ਸੈਟਿੰਗ ਕਰਕੇ ਹੈ। ਬਾਕੀ ਐ ਮੌਕੇ ਸੇ ਲਾਈਟ ਭੱਜ ਗਈ, ਦਸ ਮਿੰਟ ਲੇਟ ਹੋ ਗਏ ਉਹਦੇ ਗਾਣੇ।
ਹੂੰ ਉਹ ਜਿਹੜੇ ਬੱਚਾ ਬ੍ਰੈਡ ਖਾਣ ਲੱਗ ਗਏ, ਉਹਨਾਂ ਨੇ ਰੇਡ ਕਰਿਆ ਕੰਮ।
ਆ ਬ੍ਰੈਡਾਂ ਨੇ ਲੇਟ ਕਰਤੇ, ਬ੍ਰੈਡ ਮਹਿੰਗੇ ਪੈ ਗਏ।
ਹਾਂ, ਤੂੰ ਭੋਲੂ ਨੇ ਰੇਹ ਪਾਣ ਲੱਗ ਗਿਆ।
ਇਹਦਾ ਰੇ ਨਹੀਂ ਮੁੱਕਦਾ।
ਇਹ ਕਹਿੰਦਾ ਮੈਂ ਸਪਰੇਅ ਕਰਨੀ ਆ।
ਕਰਾ ਦਈਏ ਸਪਰੇਅ ਦੀ ਹੁਣ।
ਹਾਂ, ਕੱਖ ਪਾਉਣ ਚੱਲ ਗਿਆ ਘਰ ਨੂੰ।
ਹੁਣ ਬੱਦਲ ਦੇ ਕਿਹੜੇ ਹਿਸਾਬ ਦਾ ਉੱਠਿਆ। ਹੋ ਕਰਾ ਦਈਏ ਸਪਰੇਅ ਨੂੰ, ਕਹਾਂ ਵੀ ਕਰਦੇ
ਹੂੰ ਕਹਿੰਦੇ ਕਰਦੇ ਕਿ ਹੁਣ ਤਾਂ ਹਵਾ ਖੜ ਹਵਾ ਖੜ ਗਈ ਹੁਣ ਨਾਲੇ।
ਵਾਧਾ ਅਸਰ ਕਰੂੰਗੀ ਨਾਲੇ ਇਹਨੇ ਕਰ ਵੀ ਦੇਣੀ।
ਹੂੰ ਨਾਲੇ ਲਿਬੜਿਆ ਪਿਆ ਇਹ।
ਭੋਲੂ ਸੇਠ ਆ ਇਹ। ਹਾਂ ਇਹਦਾ ਕੋਈ ਪਤਾ ਨਹੀਂ ਹੈਗਾ। ਆਇਆ ਹੁਣ ਅੰਦਰ
ਤਾਰ ਵੀ ਬਾਹਰੋਂ ਤੋਂ ਓਏ ਬਾਹਰ ਮਾ ਤਾਰ
ਹੈ? ਚਾ ਕੋਈ ਨਹੀਂ ਬਸ ਆ ਜਾ।
ਸਪਰੇਅ ਕਰਦੇ ਹੁਣ ਬੋਲੂ ਸਪਰੇਅ।
ਆ ਮੈਂ ਕਾਲ ਕਰਦਾ ਤੈਨੂੰ।
ਨਾਟਕ ਨੂੰ ਲੈ ਜਾਣਾ ਲੋੜ ਹੋਈ ਤਾਂ ਚੱਕ ਲਈ ਉੱਥੇ ਟਰੇਲੇ ਟੂਲੇ ਦੇ ਕੰਮ ਆ ਜਾਂਦੇ ਇਨਵਰਟਰ ਬੁੱਟ ਦੇ।
ਲੈ ਜਾ ਲੈ ਜਾ, ਨਾ ਨਾ ਲੈ ਜਾ ਲੈ ਜਾ ਲੈ ਜਾ।
ਕਿਆ ਮੁਖਾਲ ਕਰਦਾ?
ਕਹਿੰਦਾ ਸਪਰੇਅ ਕਰਦੇ।
ਮੈਂ ਕਿਹਾ ਕਹਿੰਦਾ ਸਪਰੇਅ ਕਰਨੀ ਕਹਿੰਦਾ।
ਬੱਦਲ ਆ ਗਿਆ ਹੁਣ ਤਾਂ।
ਹਾਂ
ਨਹਾਉਣਾ, ਠੰਡ ਲੱਗਦੀ ਆਪ ਤਾਂ ਕੋਟੀਆਂ ਪਾਈ ਫਿਰਦੇ ਆ।
ਲੈ
ਅਸੀਂ ਇਹਨੂੰ ਰੋਕਿਆ ਤਾਂ ਯਾਰ,
ਐ ਸਮਝ ਰਹੇ ਜਿੱਕਣਾ
ਹੁਣ ਭਾਈ ਤੈਨੂੰ ਤੈਨੂੰ ਅਸੀਂ ਕਿਹਾ
ਅਸੀਂ ਇਹਨੂੰ ਕੁਝ ਕਿਹਾ ਤਾਂ,
ਜਿੱਕਣਾ ਨਵਾਂ ਮੁੰਡਾ ਇਹ ਤਾਂ।
ਦੇਖ ਲੈ ਤੂੰ ਵਾਲਾ ਲੈ ਫੜ, ਤੂੰ ਲੈ ਲੈ ਹੈ
ਨਹੀਂ ਨਹੀਂ,
ਅਸੀਂ ਇਹਨੂੰ ਫੋਰਮੈਨ ਕੋਈ ਕਿਹਾ ਤਾਂ ਨਹੀਂ ਹੈਗਾ ਕੱਪੜਿਆਂ ਤੇ।
ਨਾ।
ਓਹੋ,
ਤੈਨੂੰ ਕਹਿੰਦੇ ਨਹਾ ਕੇ ਆ ਜਾ,
ਹਾਂ, ਤੈਨੂੰ ਤਾਂ ਕਿਹਾ ਤਾਂ ਸੀ ਨਾਲੇ
ਕਿਹਦਾ ਹਿਸਾਬ ਕਿਤਾਬ ਜਿਹਾ?
ਕਹਿ ਤਾਂ ਦਿੱਤਾ ਇਹਨੇ।
ਜਲੇ ਨਾਲੇ ਨਹਾਇਆ
ਪੰਦਰਾਂ ਸੌ ਹੈ। ਚੱਲ ਦੇ ਦੀ ਫਿਰ ਹੈ
ਕੋਈ ਨਹੀਂ
ਨਾਲੇ ਨਹਾਇਆ ਤਾਂ।
ਪੱਕਾ ਘਾਟਾ ਵਾਧਾ ਮੈਨੂੰ ਦੱਸ ਦੀ ਫਿਰ, ਮੋਟਰ ਵਾਲੇ ਦੇ ਵੀ ਉਹ ਕਰਨੇ ਹੋਣੇ।
ਚੱਲ ਠੀਕ ਹੈ ਫੋਰਮੈਨ, ਕਰਦੇ ਆ ਚੱਲੀਏ ਫਿਰ।
ਚਲੋ ਚੱਲੀਏ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ। ਬਾਕੀ ਦੇਖਦੇ ਆ ਚਲਾ ਕੇ ਮੋਟਰ ਨੂੰ। ਫੋਰਮੈਨ ਨੇ ਮਸਾਂ ਲਹੂ ਪੀ ਪੀ ਕੇ ਮਹੀਨੇ ਬਾਅਦ ਸਾਡੀ
ਇੰਨਾ ਨਾ ਮਿੱਟੀ ਕੁੱਟ, ਬੰਦਾ ਘਰ ਦਾ ਏ।
ਦੇਖ ਲਾ ਫਿਰ।
ਹਾਂ,
ਮਿੱਟੀ ਨਹੀਂ ਕੁੱਟੀ ਹੈਗੀ, ਪਰ ਇਹਨੇ ਸਾਨੂੰ ਮਹੀਨਾ ਤੰਗ ਕਰਦਾ ਰਿਹਾ
ਹਾਂ ਦੇਖ ਲਾ।
ਘਰ ਦਾ ਬੰਦਾ ਏ ਸਾਡਾ।
ਇਹ।
ਅੱਛਾ ਮੇਨ ਬੰਦਾ ਏ, ਇੱਕ ਰੁੱਕੇ ਦੇ ਕਹੇ ਤੇ
ਹਾਂ
ਉਹ ਮੇਨ ਬੰਦੇ ਕਰਕੇ ਮਹੀਨਾ ਲਗਾਤਾ, ਜੇ ਕੋਈ ਹੋਰ ਹੁੰਦਾ ਸੀ ਮਹੀਨਾ ਨਾ ਲੱਗਣ ਦਿੰਦੇ।
ਆਇਆ ਆ ਤਾਂ ਕਿਆ ਘਰ ਦਾ। ਹਾਂ, ਤਾਂ ਕਿਆ ਹੋ ਗਿਆ,
ਉਹ ਤਾਂ ਆਪਣੇ ਫੋਰਮੈਨ ਕਰਕੇ ਅਸੀਂ ਮਹੀਨਾ ਲਿਖਾਤਾ।
ਫੇਰ ਮਹਿੰਗਾ ਪੈ ਜਾਣਾ ਫਿਰ। ਹਨਾ।
ਘਰ ਦੇ ਬੰਦੇ ਨੂੰ ਨਹੀਂ ਭਾਈ ਆ ਦੇਖ ਸਾਗ ਪਾਲਕ ਜਗ੍ਹਾ।
ਹਾਂ ਹਾਂ, ਕੋਈ ਜਵਾਬ ਬਿਨ ਪੁੱਛੇ ਤੇ
ਚਲੋ ਠੀਕ ਆ ਜੀ, ਬਾਕੀ ਪਾਣੀ ਦੇਖਾਂਗੇ ਕੱਲ੍ਹ ਨੂੰ ਚਲਾ ਕੇ ਹੁਣ ਜੇ ਲਾਈਟ ਆ ਗਈ।
ਹਾਂ।
ਚਲੋ ਮਿਲਦੇ ਆ ਜੀ ਕੱਲ੍ਹ ਨੂੰ ਫਿਰ, ਸਤਿ ਸ੍ਰੀ ਅਕਾਲ ਜੀ।